ਕਿਸਾਨ ਗੁਰਦੀਪ ਸਿੰਘ ਨੇ ਪੱਖੇ ਨਾਲ ਫਾਹਾ ਲੈ ਕੇ ਕੀਤੀ ਖੁਦਕੁਸ਼ੀ। ਤੇ ਬੈਂਕਾਂ ਤੇ ਫਾਈਨਾਂਸਰਾਂ ਦਾ ਕਰੀਬ 8 ਲੱਖ ਰੁਪਏ ਦਾ ਨਿੱਜੀ ਕਰਜ਼ਾ ਸੀ। Punjab ਦੇ ਮੋਗਾ ਅਤੇ ਸੰਗਰੂਰ 'ਚ ਕਿਸਾਨ ਨੇ ਟੈਕਸਾਂ ਤੋਂ ਕਰਜ਼ੇ ਤੋਂ ਤੰਗ ਆ ਕੇ 25 ਸਾਲਾ ਕਿਸਾਨ ਮਕਾਨ ਨਾ ਹੋਣ ਕਾਰਨ ਉਹ ਕਰੀਬ 8 ਲੱਖ ਰੁਪਏ ਦੇ ਕਰਜ਼ੇ ਕਾਰਨ ਪਰੇਸ਼ਾਨ ਸੀ। ਗੁਰਦੀਪ ਸਿੰਘ ਨੇ ਘਰ 'ਚ ਪੱਖੇ ਨਾਲ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਪੁਲਿਸ ਨੇ ਧਾਰਾਵਾਂ ਤਹਿਤ ਕਾਰਵਾਈ ਕੀਤੀ। 174 ਦੀ ਕਾਰਵਾਈ ਕਰਕੇ ਲਾਸ਼ ਪਰਿਵਾਰ ਨੂੰ ਸੌਂਪ ਦਿੱਤੀ। ਪਰਿਵਾਰ ਵਿੱਚ 2 ਸਾਲ ਦਾ ਬੇਟਾ ਛੱਡ ਗਿਆ। ਕਿਸਾਨ ਆਪਣੀ ਅਪਾਹਜ ਪਤਨੀ ਅਤੇ ਮਾਂ ਨੂੰ ਛੱਡ ਗਿਆ। 2 ਸਾਲ ਦੀ ਉਮਰ ਵਿੱਚ ਪਿਤਾ ਦੀ ਮੌਤ ਹੋ ਗਈ ਸੀ। Punjab ਵਿੱਚ ਅੰਨਦਾਤਾ ਤੋਂ ਪਰੇਸ਼ਾਨ ਕਰਜ਼ੇ ਕਾਰਨ ਉਹ ਖੁਦਕੁਸ਼ੀ ਕਰਨ ਜਾ ਰਿਹਾ ਸੀ, ਜਿਸ ਕਾਰਨ ਉਸਦੇ ਸਿਰ ਤੇ 1.5 ਏਕੜ ਜ਼ਮੀਨ ਸੀ, ਜਿਸ ਨੂੰ ਉਹ ਕਿਰਾਏ ਤੇ ਦੇ ਦਿੰਦਾ। ਜ਼ਮੀਨ ਘੱਟ ਹੋਣ ਕਾਰਨ ਉਹ ਕਰਜ਼ਾ ਮੋੜਨ ਦੇ ਸਮਰੱਥ ਨਹੀਂ ਸੀ, ਜਿਸ ਕਾਰਨ ਉਸਨੇ ਆਪਣੇ ਘਰ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਸ ਦੀ ਆਰਥਿਕ ਮਦਦ ਕੀਤੀ ਜਾਵੇ, ਉਸ ਦੀ ਅੰਗਹੀਣ ਪਤਨੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਬਾਈ ਜੀ, ਕੀ ਨਾਮ ਹੈ ਤੇ ਬਾਈ ਦਾ ਕੀ ਨਾਮ ਸੀ ਜਿਨ੍ਹਾਂ ਨੇ ਮਤਲਬ ਸੁਸਾਈਡ ਕੀਤਾ? ਇਹ ਘਟਨਾ ਕਿਸ ਤਰ੍ਹਾਂ ਵਾਪਰੀ, ਸਾਰੀ ਗੱਲ ਦੱਸੋ।
ਇਹ ਬਈ ਗੁਰਪ੍ਰੀਤ ਸਿੰਘ ਹੈ ਕੌਰੀਆਂ ਤੋਂ ਉਰੇ। ਇਹਦੇ ਬਾਅਦ ਡੈਡੀ ਦਾ ਨਾਮ ਅੰਗਰੇਜ਼ ਸਿੰਘ ਹੈ। ਇਹਦਾ ਡੈਡੀ ਦੀ ਪਹਿਲਾਂ ਡੈਥ ਹੋ ਗਈ ਸੀ, 2 ਸਾਲ ਦਾ ਸੀ ਇਹ, ਤੇ ਉਹਨੇ ਇਹਨੇ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਇਹ ਸੁਸਾਈਡ ਕਰ ਲਈ। ਇਹ ਗਰੀਬ ਪਰਿਵਾਰ ਹੈ, 2 2.5 ਸਾਲ ਦਾ ਬੱਚਾ ਹੈ ਤੇ ਇਹਦੀ ਜਿਹੜੀ ਘਰ ਵਾਲੀ ਹੈ ਉਹ ਹੈਂਡੀਕੈਪਟ ਹੈ ਤੇ ਜਮੀ ਗਰੀਬ ਪਰਿਵਾਰ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦਾ ਜੋ ਕਰਜ਼ਾ ਹੈ ਉਹ ਮਾਫ ਕੀਤਾ ਜਾਵੇ ਤੇ ਇਹਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਤੇ ਇਹਦੇ ਘਰ ਨੂੰ ਹੈਂਡੀਕੈਪ ਦੇ ਤੌਰ ਤੇ ਇਹਨੂੰ ਕੋਈ ਨੌਕਰੀ ਦਿੱਤੀ ਜਾਵੇ।
ਬਾਈ, ਜਿਹੜਾ ਇਹ ਸੁਸਾਈਡ ਕਰਿਆ, ਕਿੱਥੇ ਕਰਿਆ, ਕਿਵੇਂ ਕਰਿਆ?
ਇਹਨੇ ਆਪਣੇ ਘਰੇ ਕਰਿਆ ਜੀ, ਪੱਖੇ ਨਾਲ ਲਟਕ ਕੇ।
ਇਹਦਾ ਕਰਜ਼ਾ ਸੀਗਾ ਜੀ ਬੈਂਕਾਂ ਦਾ ਸੀ, ਸਰਕਾਰੀ ਸੀ, ਕਿਵੇਂ ਦਾ ਕਰਜ਼ਾ?
ਇਹ ਕੁਝ ਬੈਂਕਾਂ ਦੇ ਵਿੱਚ ਜੀ ਲਿਮਟ ਸੀ ਤੇ ਬਾਕੀ ਫਾਈਨਾਂਸਰਾਂ ਦਾ ਕਰਜ਼ਾ ਸੀ।
ਤੰਗ ਪਰੇਸ਼ਾਨ ਕਰਦੇ ਸੀ ਜਾਂ ਮਤਲਬ ਪੈਸੇ ਦਿੱਤੇ?
ਨਾ ਜੀ, ਬਸ ਡਿਪਰੈਸ਼ਨ ਚ ਰਹਿੰਦਾ ਸੀ, ਮੈਥੋਂ ਮੁੜ ਨਹੀਂ ਰਿਹਾ।
ਤੇ ਹੋਰ ਵੀ ਕੋਈ ਹੱਥ ਪੱਲੇ ਮਾਰਦੇ ਸੀ ਕੰਮ ਕਰਦੇ?
ਕੰਮ ਕਰਦੇ ਸੀ ਵੀ ਦਿਹਾੜੀ ਕਰਦੇ, ਬਾਕੀ ਫੈਕਟਰੀ 'ਚ ਜਾਂਦਾ ਸੀ ਤੇ ਪਹਿਲਾਂ ਪੰਪ ਤੇ ਵੀ ਲੱਗਿਆ ਹੋਇਆ ਸੀ। ਮਤਲਬ ਡਿਪਰੈਸ਼ਨ ਚ ਰਹਿੰਦਾ ਸੀ ਹੁਣ ਮਹੀਨਾ ਡੇਢ ਮਹੀਨੇ ਦਾ।
ਜ਼ਮੀਨ ਜ਼ਮੂਨ ਖੇਤੀ ਕੁਤੀ ਆਪ ਕਰਦੇ ਸੀ, ਕਿੰਨੀ ਜ਼ਮੀਨ?
ਨਹੀਂ, ਜ਼ਮੀਨ ਤਾਂ ਕਿੱਲਾ ਡੇਢ ਕਿੱਲਾ ਜ਼ਮੀਨ ਦਾ ਹੈ, ਉਹ ਠੇਕੇ ਦੇ ਦਿੰਦੇ ਤੇ ਬਣਾਈ ਤੇ ਮੋਟਰ ਦਾ ਕੋਈ ਸਾਧਨ ਹੈ ਨਹੀਂ ਉਹ 'ਚ।
ਤੇ ਹੁਣ ਬਾਈ ਜੀ, ਜਿਸ ਤਰ੍ਹਾਂ ਕਿਸਾਨ ਯੂਨੀਅਨ ਨਾਲ ਵੀ ਕਹਿੰਦੇ ਜੁੜਿਆ ਹੋਇਆ ਸੀ, ਕਿਹੜੀ ਕਿਸਾਨ ਯੂਨੀਅਨ?
ਹਾਂਜੀ, ਕਿਸਾਨ ਯੂਨੀਅਨ ਆਜ਼ਾਦ ਨਾਲ ਜੁੜਿਆ ਹੋਇਆ ਸੀ ਜੀ।
ਕੋਈ ਮਦਦ ਕਿਸਾਨ ਯੂਨੀਅਨ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ ਪਰਿਵਾਰ ਦੀ?
ਨਹੀਂ, ਕਿਸਾਨ ਯੂਨੀਅਨ ਆਏ ਤੇ ਜੀ ਕਹਿ ਕੇ ਵਿਸ਼ਵਾਸ ਦਿਵਾ ਕੇ ਗਏ ਨੇ ਵੀ ਅਸੀਂ ਜਿੰਨੀ ਵੀ ਹੋਈ ਵੱਧ ਤੋਂ ਵੱਧ ਮਦਦ ਕਰਾਂਗੇ ਤੇ ਅਸੀਂ ਤਾਂ ਸਰਕਾਰ ਮੂਹਰੇ ਬੇਨਤੀ ਕਰਦੇ ਹਾਂ ਜੀ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਕੀ ਨਾਮ? ਕੁਲਵੀਰ ਸਿੰਘ।
ਇਹਨਾਂ ਦੀ ਉਮਰ ਹੈਗੀ ਹੈ ਜੀ ਤਕਰੀਬਨ 32 ਸਾਲ, ਨਾਮ ਗੁਰਦੀਪ ਸਿੰਘ ਹੈ ਜੀ। ਡੇਢ ਕੁ ਕਿੱਲਾ ਜੀ ਵਾਹਨ ਦਾ ਖੇਤੀ ਕਰਦੇ ਸੀ। ਜੀ ਗੱਲ ਕਾਰਨ ਜੀ ਇਹਨਾਂ ਦਾ ਕਰਜ਼ੇ ਦੇ ਕਰਕੇ ਜੀ ਡਿਪਰੈਸ਼ਨ 'ਚ ਰਹਿੰਦੇ ਸੀ ਥੋੜ੍ਹਾ ਜਿਹਾ। ਵਾਹਣ ਘੱਟ ਹੋਣ ਕਰਕੇ ਜੀ ਇਨਕਮ ਹੈ ਨਹੀਂ ਸੀ, ਖਰਚੇ ਡੇਲੀ ਦੇ ਨੇ। ਬਹੁਤ ਨਰਮਾ ਪਰਿਵਾਰ ਸੀ, ਦੋ ਵਰਗਾ ਬੰਦਾ ਸੀ। ਕਰਜ਼ੇ ਕਰਕੇ ਡਿਪਰੈਸ਼ਨ 'ਚ ਰਹਿੰਦੇ ਸੀ ਕਾਫੀ ਟਾਈਮ ਤੱਕ। ਤਕਰੀਬਨ ਕਰਜ਼ਾ ਹੀ ਕਾਫੀ ਜ਼ਿਆਦਾ ਹੋ ਗਿਆ ਸੀ। ਹਾਂ, ਹੁਣ ਕਰਜ਼ੇ ਕਾਰਨ ਉਹ ਦਮ ਤੋੜ ਗਿਆ ਸੀ। ਉਹਨੇ ਕੋਸ਼ਿਸ਼ ਤਾਂ ਬਹੁਤ ਕੀਤੀ ਜੀ, ਮਿਹਨਤ ਬਹੁਤ ਕੀਤੀ, ਫੈਕਟਰੀਆਂ ਫੂਕਟਰੀਆਂ 'ਚ ਪ੍ਰਾਈਵੇਟ ਜੋਬ ਕਰਦੇ ਰਹੇ ਬੇਰੁਜ਼ਗਾਰੀ ਕਰਕੇ ਜੀ, ਪਰ ਫਿਰ ਵੀ ਉਹ ਤੋਂ ਜਦੋਂ ਨਾ ਕਰਜ਼ਾ ਉਤਰਿਆ ਜੀ, ਉਹਨੇ ਅੱਕ ਕੇ ਇਹ ਫੈਸਲਾ ਲਿਆ। ਘਰੇ ਪੱਕੇ ਨਾਲ। ਹਾਂਜੀ, ਇੱਕ ਬੇਟਾ 2-2.5 ਸਾਲ ਦਾ।
ਕਰਜ਼ਾ ਪ੍ਰਾਈਵੇਟ ਦਾ ਸਾਰਾ?
ਪ੍ਰਾਈਵੇਟ ਵੀ ਆ ਜੀ, ਬੈਂਕਾਂ ਦਾ ਵੀ, ਲਿਮਟਾਂ ਲੁਮਟਾਂ ਨੇ, ਸਰਕਾਰੀ ਤੇ ਗੈਰ। ਮੰਗ ਜੀ ਅਸੀਂ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਜਿੰਨਾ ਵੀ ਇਹਨਾਂ ਦਾ ਕਰਜ਼ਾ, ਸਾਰਾ ਕਰਜ਼ਾ ਮੁਕਤ ਕੀਤਾ ਜਾਵੇ ਅਤੇ ਇਹਨਾਂ ਦੇ ਪਰਿਵਾਰ ਨੂੰ ਆਰਥਿਕ ਤੌਰ 'ਤੇ ਮਦਦ ਕੀਤੀ ਜਾਵੇ।
ਪਿੱਛੇ ਹੋਰ ਕੌਣ ਕੌਣ?
ਉਹਨਾਂ ਦੀ ਵਾਈਫ ਤੇ ਇੱਕ ਬੱਚਾ ਜੀ 2 ਸਾਲ ਦਾ ਤੇ ਇੱਕ ਮਾਤਾ ਜੀ। ਸਾਰੇ ਪਿੰਡ ਦੀਆਂ ਅੱਖਾਂ ਨਮ ਨੇ ਜੀ, ਸਾਰਾ ਪਿੰਡ ਸੋਗ ਦੇ ਵਿੱਚ। ਇਹ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਹਾਂਜੀ, ਬੀਕੇਯੂ ਆਜ਼ਾਦ ਕਿਸਾਨ ਯੂਨੀਅਨ ਵੱਲੋਂ ਇਹ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਜਾ ਰਹੀ ਹੈ ਵੀ ਇਹਨਾਂ ਦਾ ਜਿਹੜਾ ਸਾਰੇ ਕਰਜ਼ਾ ਹੈ, ਕਰਜ਼ਾ ਮੁਕਤ ਕੀਤਾ ਜਾਵੇ ਅਤੇ ਇਸ ਬੱਚੇ ਦੀ ਵੱਧ ਤੋਂ ਵੱਧ ਹੈਲਪ।
ਹਾਂਜੀ।
ਤਰ੍ਹਾਂ ਤੁਹਾਡੇ ਨਾਲ ਗੱਲਬਾਤ, ਕਿਸ ਤਰ੍ਹਾਂ ਦੀ ਘਟਨਾ ਹੋਈ ਹੈ, ਕੀ ਹੋਇਆ ਸਾਰਾ ਸਾਰੀ ਗੱਲ?
ਉਹ ਦੱਸੋ ਕੁਝ ਕਹਿੰਦੇ ਮਤਲਬ ਥੋੜਾ ਮੋਟਾ ਚੱਕਿਆ ਹੋਇਆ ਸੀ ਹੱਥ ਉਹਦੀ ਤੰਗ ਕਰਦੇ ਸੀਗੇ ਕਿ ਵਾਲੇ ਦੀ ਬਾਤ।
ਉਹਨਾਂ ਦੀ ਚੱਲ ਰਿਹਾ ਸੀ, ਹੁਣ ਨਵਾਂ ਆਇਆ।
ਮੇਰੇ ਸਾਡੇ ਥੋੜੇ ਦਿਨ ਪਹਿਲਾਂ ਵੀ ਥੋੜੇ ਘਰ ਦੇ ਹੱਥ ਵਰਤੇ
ਕਿੰਨੇ ਚਿਰ ਤੋਂ ਪਰੇਸ਼ਾਨ ਕਰਦੇ
ਸਾਲ 6 ਮਹੀਨੇ।
ਨਾਲ ਗੱਲਬਾਤ ਕਰਦੇ
ਨਹੀਂ, ਹੁਣ ਤਾਂ ਸਾਡੀ ਕਦੇ ਕੁਛ ਪੁੱਛਿਆ ਨਹੀਂ।
ਜਦੋਂ ਇਹ ਕੰਮ ਕਰਿਆ
ਹਾਂਜੀ, ਘਰੇ ਘਰੇ। ਸਾਨੂੰ ਕੁਛ ਨਹੀਂ। ਮੇਰੇ ਕੋਲ 2-2.5 ਸਾਲ ਦਾ ਬੱਚਾ ਹੈ। ਸਾਡੀ ਮੰਗ ਹੈ, ਸਾਡੀ ਹੈਲਪ ਕੀਤੀ ਜਾਵੇ।
ਹਾਂਜੀ, ਬੈਂਕਾਂ ਦਾ ਵੀ ਠੀਕ।
ਸੰਗਰੂਰ ਤੋਂ ਗੁਲਜ਼ਾਰ ਸਿੰਘ ਦੀ ਰਿਪੋਰਟ।